ਮੈਨੂੰ ਮੁਹੱਬਤ ਮੇਰੀ ਨਹੀਂ ਮਿਲੀ ਤੇ ਉਡੀਕ ਉਹਦੀ ਜਾਰੀ ਹੈ। ਉਹਦੇ ਵੱਲੋਂ ਮੈਨੂੰ ਨਫ਼ਰਤ ਹੈ ਤੇ ਮੈਂ ਕਹਿੰਦਾ ਨਫ਼ਰਤ ਵੀ ਇੱਕ ਤਰ੍ਹਾਂ ਦੀ ਮੁਹੱਬਤ ਹੁੰਦੀ ਹੈ ਜੇ ਸੱਚੇ ਦਿਲੋਂ ਕੀਤੀ ਜਾਵੇ।
ਕਿਆ ਬਾਤ ਹੈ।
ਜਦ ਤੁਸੀਂ ਕਿਸੇ ਨੂੰ ਨਫ਼ਰਤ ਵੀ ਕਰਦੇ ਹੋ ਨਾ, ਤੁਹਾਡਾ ਇੱਕ ਸਬੰਧ ਤਾਂ ਬਣਿਆ ਰਹਿੰਦਾ ਨਾ ਉਸ ਇਨਸਾਨ ਨਾਲ। ਦੋਸਤੀ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੇ ਨਾਲ ਜੇ ਕੋਈ ਪਰਸਨ ਤੁਹਾਡੇ ਹਰ ਵਕਤ ਰਹਿੰਦਾ, ਉਹ ਤੁਹਾਡਾ ਯਾਰ ਦੋਸਤ ਜਾਂ ਤੁਹਾਡਾ ਆਪਣਾ ਹੀ ਹੋਊਗਾ। ਜਦੋਂ ਕੋਈ ਇਨਸਾਨ ਤੁਹਾਡੇ ਨਾਲ ਬੇਵਫਾਈ ਕਰਨ ਤੇ ਆਉਂਦਾ ਨਾ, ਤਾਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਐਂ ਕਰਕੇ ਸਭ ਤੋਂ ਪਹਿਲਾਂ ਆਪਦੇ ਨੇੜੇ ਦੇ ਕੱਟਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਤੁਹਾਡਾ ਭੇਤ ਹੁੰਦਾ ਹੈ, ਤੁਹਾਡੇ ਰਗ ਰਗ ਤੋਂ ਵਾਕਿਫ ਹੁੰਦੇ ਨੇ। ਦੂਜਿਆਂ ਨੂੰ ਨਹੀਂ ਪਤਾ ਹੁੰਦਾ ਵੀ ਕੀ ਹੈ, ਕਿੱਦਾਂ ਹੈ। ਉਦਾਹਰਨਾਂ ਬਹੁਤ ਨੇ, ਚਾਹੇ ਅਸੀਂ ਦੋਸਤੀ ਦੀ ਉਦਾਹਰਨ ਲੈ ਲਈਏ, ਚਾਹੇ ਦੋਸਤ ਗੱਦਾਰਾਂ ਦੀ ਉਦਾਹਰਨਾਂ ਲੈ ਲਈਏ। ਹਰ ਇੱਕ ਪਰਸਨ ਨੇ ਕ੍ਰਿਸ਼ਨ ਸੁਦਾਮੇ ਵਰਗੀ ਦੋਸਤੀ ਕਦੇ ਨਹੀਂ ਕਿਸੇ ਦੀ ਦੇਖੀ ਜਾ ਸਕਦੀ। ਸੁੱਚਾ ਸੂਰਮਾ ਤੇ ਕੁੱਕਰ ਦੀ ਦੋਸਤੀ ਬਾਰੇ ਕਦੇ ਗੱਲ ਕੀਤੀ ਜਾ ਸਕਦੀ, ਭੁੱਲ ਸਕਦੇ। ਅਲੱਗ-ਅਲੱਗ ਨੇ ਨਾ, ਸੀ ਤਾਂ ਦੋਸਤੀ ਦੋਨੋਂ। ਇਸੇ ਤਰ੍ਹਾਂ ਕੋਈ ਨਾ ਮੈਂ ਸੁੱਚਾ ਬਣ ਸਕਦਾ, ਨਾ ਮੈਂ ਕ੍ਰਿਸ਼ਨ ਜੀ ਬਣ ਸਕਦਾ ਵੀ, ਪਰ ਮੈਂ ਇੱਕ ਐਗਜ਼ਾਮਪਲ ਦਿੱਤੀ ਹੈ ਵੀ ਮੇਰੇ ਨਾਲ ਹੋ ਗਿਆ ਤਾਂ ਇਹ ਤਾਂ ਫੈਕਟ ਹੈ। ਜ਼ਿੰਦਗੀ 'ਚ ਸਾਡੇ ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਨੇ, ਇਨਸਾਨ ਮਿਲਦੇ ਰਹਿੰਦੇ ਨੇ ਤੇ ਉਹ ਸਮਾਂ ਬਹਿ ਕੇ ਪਤਾ ਲੱਗਦਾ ਕਿ ਜਿਹੜਾ ਤੁਹਾਡੇ ਨਾਲ ਇਨਸਾਨ ਚੱਲ ਰਿਹਾ ਕਿ ਉਹ ਵਫਾਦਾਰ ਹੈ ਕਿ ਨਹੀਂ।
ਕੁੜੀ ਨੇ ਤੁਹਾਡਾ ਫੋਨ ਨਹੀਂ ਚੱਕਿਆ, ਪਰ ਦੋਸਤ ਤੁਹਾਡੇ ਨਾਲ ਰਹਿੰਦਾ ਸੀ ਹਮੇਸ਼ਾ। ਉਹਨੂੰ ਨਹੀਂ ਤੁਸੀਂ ਬਾਅਦ ਵਿੱਚ ਪੁੱਛਿਆ ਕਿ ਯਾਰ ਤੂੰ ਕਿਉਂ ਏਦਾਂ ਕੀਤੀ, ਤੈਨੂੰ ਤਾਂ ਸਾਰਾ ਕੁਝ ਪਤਾ ਸੀ?
6 ਮਹੀਨੇ ਮੈਂ ਉਹਦੇ ਨਾਲ ਸਿਰਫ ਇਹ ਗੱਲ ਕਰਦਾ ਹੁੰਦਾ ਸੀ, ਬਾਈ ਅੱਜ ਗਿਆ ਯੂਨੀਵਰਸਿਟੀ, ਬਾਈ 'ਚ ਗਿਆ ਸੀ, ਫਲਾਨਾ ਮਿਲਿਆ, ਉਹ ਮਿਲੀ, ਇਹ ਉਹ। ਉਹ ਕਦੇ ਕਹਿ ਦਿੰਦਾ ਵੀ ਹਾਂ ਅੱਜ ਮੈਂ ਦੇਖਿਆ ਸੀ ਉਹਨਾਂ ਨੂੰ, ਅੱਜ ਉੱਥੇ ਸੀਗੀਆਂ, ਅੱਜ ਇੱਥੇ ਅਸੀਂ ਆਏ ਸੀ। ਕਦੇ ਕਹਿ ਦਿੰਦਾ ਵੀ ਨਹੀਂ ਠੀਕ ਹੈ। ਇੱਦਾਂ ਕਰਕੇ ਸਾਡੇ 6 ਮਹੀਨੇ ਨਿਕਲ ਗਏ ਗੱਲ ਕਰਦਿਆਂ ਦੇ। ਤੇ ਜਦੋਂ ਮੈਨੂੰ ਉਹਦੇ ਬਾਰੇ ਪਤਾ ਲੱਗਿਆ ਵੀ ਇੱਦਾਂ ਕਰਕੇ ਆਇਆ, ਕਸਮੀ ਗੱਲ ਆ ਦੀਕਸ਼ਾ, ਹੋ ਸਕਦਾ ਮੈਂ ਆਪਣੀ ਜਗ੍ਹਾ ਤੇ ਗਲਤ ਹੋਵਾਂ, ਪਰ ਉਸ ਤੋਂ ਬਾਅਦ ਮੇਰੀ ਹਿੰਮਤ ਨਹੀਂ ਹੋਈ ਕਿ ਮੈਂ ਉਹਨੂੰ ਫੋਨ ਕਰਕੇ ਪੁੱਛ ਸਕਾਂ ਵੀ ਤੂੰ ਆਹ ਕੀ ਕੀਤਾ। ਮੇਰੇ ਅੰਦਰ ਡਰ ਸੀ, ਗਲਤੀ ਉਹਦੀ ਸੀ ਪਰ ਮੇਰੇ ਅੰਦਰ ਡਰ ਸੀ। ਡਰ ਕਿਉਂ ਸੀ? ਕਿਉਂਕਿ ਮੈਂ ਤਾਂ ਉਹਨੂੰ ਦਿਲੋਂ ਕੀਤਾ ਤੇ ਆਪਦੇ ਦੋਸਤ ਨੂੰ ਵੀ ਦਿਲੋਂ ਭਰਾ ਮੰਨਿਆ, ਵੀ ਦੋਨੇ ਰਿਸ਼ਤੇ ਉਹ ਜਿਹੜੇ ਮੇਰੇ ਨੇੜੇ ਸੀ, ਦੋਨੇ ਦਗਾ ਕਿਵੇਂ ਦੇ ਸਕਦੇ ਆ ਮੈਨੂੰ। ਤੇ ਜਦੋਂ ਇਹ ਗੱਲ ਮੈਨੂੰ ਇਹ ਮੈਂ ਫੀਲ ਕੀਤੀ ਵੀ ਜੇ ਮੈਂ ਹੁਣ ਪੁੱਛਦਾ ਨਾ, ਤਾਂ ਜੇ ਇਹ ਗੱਲ ਸੱਚੀ ਨਿਕਲ ਆਈ, ਕਸਮੀ ਗੱਲ ਆ, ਅੱਖਾਂ ਦੀ ਸ਼ਰਮ ਹੈ ਨਾ ਜਿਹੜੀ, ਜਾਂ ਇੱਕ ਦੂਜੇ ਨਾਲ, ਉਸ ਤੋਂ ਬਾਅਦ ਮੈਂ ਕਹਿੰਦਾ ਬਸ ਹੁਣ ਰਿਸ਼ਤੇ ਨੂੰ ਆਜ਼ਾਦ ਰਹਿਣ ਦਿਓ। ਫਿਰ ਮੈਂ ਫੋਨ ਨਹੀਂ ਕੀਤਾ। ਔਰ ਉਹ ਦਿਨ ਜਾਂਦਾ, ਅੱਜ ਦਾ ਦਿਨ ਆਉਂਦਾ, 9 ਸਾਲ 10 ਸਾਲ ਹੋ ਗਏ ਨੇ, ਕੋਈ ਫੋਨ ਨਹੀਂ ਆਇਆ।
ਵਿੱਚ ਦੀ ਇੱਕ ਵਾਰੀ ਫੋਨ ਆਇਆ ਸੀ ਉਹਦਾ, ਮੈਨੂੰ ਕਾਲ ਕੀਤੀ ਉਦੋਂ, ਉਦੋਂ 9 ਸਾਲ ਹੋ ਗਏ ਸੀ, ਹੁਣ ਤਾਂ 10 ਵੀ ਟੱਪ ਗਏ ਨੇ। ਉਦੋਂ 9 ਸਾਲ ਹੋ ਗਏ ਸੀ, 9 ਸਾਲ ਬਾਅਦ ਕਾਲ ਆਈ ਮੈਨੂੰ ਤੇ ਪੂਰਾ 1 ਮਿੰਟ ਵੀ ਗੱਲ ਨਹੀਂ ਹੋਈ ਸੀ ਮੇਰੀ।
ਹੂੰ।
ਬਸ ਦੋ ਚਾਰ ਗੱਲਾਂ ਕੀਤੀਆਂ ਤਾਂ ਪੁੱਛਿਆ, ਕਿਵੇਂ ਆ ਹੁਣ ਤੂੰ? ਮੈਂ ਤੇਰਾ ਪਤਾ ਲੈਣ ਵਾਸਤੇ ਮੈਂ ਕਿਹਾ ਚੱਲ ਗੱਲ ਕਰ ਲਵਾਂ। ਮੈਂ ਕਿਹਾ, ਤੂੰ ਮੈਨੂੰ ਫੋਨ ਕਰ ਰਹੀ ਆ ਮੇਰਾ ਪਤਾ ਲੈਣ ਵਾਸਤੇ? ਕਹਿੰਦੀ ਹਾਂ। ਮੈਂ ਕਿਹਾ, ਤੈਨੂੰ 9 ਸਾਲ ਲੱਗ ਗਏ ਮੇਰਾ ਪਤਾ ਲੈਣ ਵਾਸਤੇ ਫੋਨ ਕਰਨ ਲੱਗੇ, ਜਦਕਿ ਤੈਨੂੰ ਸਭ ਤੋਂ ਪਹਿਲਾਂ ਫੋਨ ਕਰਨਾ ਚਾਹੀਦਾ ਸੀ।
ਹੂੰ। ਹੂੰ।
ਹੁਣ ਤਾਂ ਚਾਹੇ ਲੱਖ ਫੋਨ ਕਰ ਲੈਣਾ, ਹੁਣ ਮੈਨੂੰ ਵੀ ਪਤਾ ਇਸ ਗੱਲ ਦਾ ਵੀ ਜੇ ਅਸੀਂ ਚਾਹੀਏ ਅੱਜ ਅਸੀਂ ਮਿਲ ਵੀ ਲਈਏ, ਮੇਰੇ ਬਹੁਤ ਸਾਰੇ ਮਿੱਤਰ, ਮੇਰੇ ਬਹੁਤ ਸਾਰੇ ਦੋਸਤ ਜਾਂ ਸਾਰੇ ਇੰਸਟਾ ਫੈਮਿਲੀ ਮੈਨੂੰ ਇਹੀ ਗੱਲ ਕਰਦੀ ਹੈ ਵੀ ਤੁਸੀਂ ਜੇ ਤੁਸੀਂ ਦੁਬਾਰਾ ਮਿਲ ਜਾਓ, ਮੈਂ ਕਿਹਾ ਉਹਨਾਂ ਦੀ ਰਿਸਪੈਕਟ, ਇੱਜ਼ਤ ਤੇ ਪਿਆਰ ਤਾਂ ਅੱਜ ਵੀ ਬਰਕਰਾਰ ਹੈ ਉਹੀ, ਪਰ ਹੁਣ ਅਸੀਂ ਕਦੇ ਇੱਕ ਨਹੀਂ ਹੋ ਸਕਦੇ।
ਹੂੰ।
ਮੈਂ ਪਿੱਛੇ ਜਿਹੇ ਨਾ ਕਿਸੇ ਦੀ ਇੰਟਰਵਿਊ ਦੇਖੀ ਤਾਂ ਉਹਨੇ ਗੱਲ ਕਹੀ ਵੀ ਕੋਈ ਉਹ ਵੀ ਮੇਰੇ ਵਾਂਗੂ ਕੋਈ ਟੁੱਟਿਆ ਜਿਹਾ ਆਸ਼ਿਕ ਸੀ, ਰੁਲਿਆ ਖੁਲਿਆ ਜਿਹਾ ਆਸ਼ਿਕ ਸੀ, ਤੇ ਉਹਨੇ ਗੱਲ ਕਹੀ, ਕਹਿੰਦਾ ਵੀ ਜੇ ਮੇਰੇ ਕੋਲੇ ਉਹ ਵਿਆਹ ਕਰਾ ਕੇ ਬੱਚੇ ਲੈ ਕੇ ਵੀ ਆ ਜਾਵੇ ਤਾਂ ਮੈਂ ਉਹਨੂੰ ਐਕਸੈਪਟ ਕਰ ਲਵਾਂਗਾ, ਮੈਂ ਤਾਂ ਨਾ ਕਰਾਂ।
ਹੂੰ।
ਜੇ ਤੁਸੀਂ ਇੰਨਾ ਫਿਰ ਤੁਸੀਂ ਕੰਪਰੋਮਾਈਜ਼ ਕਰ ਲਿਆ,
ਹੂੰ।
ਫਿਰ ਤੁਸੀਂ ਕੰਪਰੋਮਾਈਜ਼ ਕਰ ਰਹੇ ਹੋ ਨਾ। ਜੇ ਤੁਸੀਂ ਮਤਲਬ ਇੰਨੀਆਂ ਚੀਜ਼ਾਂ ਦੇ ਨਾਲ ਉਹਨੂੰ, ਜਦੋਂ ਤੁਸੀਂ ਪਿਆਰ ਕੀਤਾ ਸੀ, ਮੁਹੱਬਤ ਕੀਤੀ ਸੀ, ਗੱਲਬਾਤ ਹੋਈ ਸੀ ਤੁਹਾਡੀ, ਤੁਸੀਂ ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ, ਤੁਸੀਂ ਪੂਰੇ ਉਤਰੇ ਨਹੀਂ ਉਸ 'ਤੇ। ਠੀਕ ਹੈ, ਤੁਸੀਂ ਦੋਨੋਂ ਵੱਖਰੇ ਹੋ ਗਏ, ਤੁਹਾਡੇ ਰਸਤੇ ਵੱਖਰੇ ਹੋ ਗਏ ਆ। 10 ਸਾਲ ਬਾਅਦ ਉਹ ਮਿਲਦੀ ਹੈ, 10 ਸਾਲ ਬਾਅਦ ਉਹਦਾ ਪਰਿਵਾਰ ਹੈ, ਫੈਮਿਲੀ ਹੈ, ਤੁਸੀਂ ਕਿਉਂ ਉਹਨੂੰ ਨਿਖੇੜੋਗੇ ਉਹਦੀ ਫੈਮਿਲੀ ਦੇ ਨਾਲੋਂ?
ਹੂੰ।
ਉਹ ਜੋ ਵੀ ਹੈ, ਚਾਹੇ ਉਹਦਾ ਹਸਬੈਂਡ ਹੋਏ, ਚਾਹੇ ਉਹਦੀ ਫੈਮਿਲੀ ਜਿਹੜੀ ਵੀ ਹੋ ਗਈ ਹੈ, ਦੁਖੀ ਹੈ, ਸੁਖੀ ਹੈ, ਉਹ ਉਹਦੀ ਲਾਈਫ ਹੈ,
ਹੂੰ। ਹੂੰ।
ਹੈ ਨਾ। ਜੇ ਉਹਨੇ ਅਪਣਾਉਣਾ ਹੁੰਦਾ ਤੁਹਾਨੂੰ ਪਹਿਲਾਂ ਹੀ ਅਪਣਾ ਲਿੱਤਾ ਜਾਂਦਾ।
ਹੂੰ।
ਪਰ ਮੈਨੂੰ ਮੁਹੱਬਤ ਮੇਰੀ ਨਹੀਂ ਮਿਲੀ ਤੇ ਉਡੀਕ ਉਹਦੀ ਜਾਰੀ ਹੈ। ਉਹਦੇ ਵੱਲੋਂ ਮੈਨੂੰ ਨਫ਼ਰਤ ਹੈ ਤੇ ਮੈਂ ਕਹਿੰਦਾ ਨਫ਼ਰਤ ਵੀ ਇੱਕ ਤਰ੍ਹਾਂ ਦੀ ਮੁਹੱਬਤ ਹੁੰਦੀ ਹੈ ਜੇ ਸੱਚੇ ਦਿਲੋਂ ਕੀਤੀ ਜਾਵੇ।
ਹੂੰ। ਹੂੰ। ਕਿਆ ਬਾਤ ਹੈ।
ਜਦ ਤੁਸੀਂ ਕਿਸੇ ਨੂੰ ਨਫ਼ਰਤ ਵੀ ਕਰਦੇ ਹੋ ਨਾ, ਤੁਹਾਡਾ ਇੱਕ ਸਬੰਧ ਤਾਂ ਬਣਿਆ ਰਹਿੰਦਾ ਨਾ ਉਸ ਇਨਸਾਨ ਨਾਲ।
ਹੂੰ। ਹੂੰ।
ਹੁਣ ਫੋਰ ਐਗਜ਼ਾਮਪਲ ਅਸੀਂ ਕੋਈ ਸਾਡਾ ਦੁਸ਼ਮਣ ਹੈ, ਉਹਨੂੰ ਅਸੀਂ ਰੋਜ਼ ਵੇਖਦੇ ਹਾਂ, ਰੋਜ਼ ਉਹਨੂੰ ਗਾਲਾਂ ਕੱਢਦੇ ਹਾਂ, ਸਾਡੇ 'ਚ ਇੱਕ ਐਨਰਜੀ ਬਣੀ ਰਹਿੰਦੀ ਹੈ ਵੀ ਇਹਨੂੰ ਹੋਰ ਗਾਲਾਂ ਕੱਢਣੀਆਂ, ਕੱਲ੍ਹ ਨੂੰ 4 ਕੱਢਣੀਆਂ, ਪਰਸੋਂ 5 ਕੱਢਣੀਆਂ। ਬਾਈ ਚਾਂਸ ਉਹ ਪਰਸਨ ਮਰ ਜੇ, ਮੁੱਕ ਜੇ, ਮੈਂ ਗਰੰਟੀ ਕਰਦਾ ਉਸੇ ਦਿਨ ਤੁਸੀਂ ਇੱਕ ਗੱਲ ਤਾਂ ਇੱਕ ਵਾਰੀ ਤਾਂ ਜ਼ਰੂਰ ਕਹਿ ਦੋਗੇ ਵੀ ਐਂ ਚੰਗਾ ਹੋਇਆ, ਐਂ ਹੋਇਆ, ਪਰ ਉਸ ਤੋਂ ਬਾਅਦ ਤੁਸੀਂ ਕਹੋਗੇ ਯਾਰ ਐਂ ਨਹੀਂ ਮਰਨਾ ਚਾਹੀਦਾ ਸੀ। ਇਹ ਸਾਡੀ ਫਿਤਰਤ ਹੈ, ਸਾਡੇ 'ਚ ਇਨਸਾਨੀਅਤ ਹੈਗੀ ਹੈ ਨਾ ਜਿਹੜੀ। ਅਸੀਂ ਬੋਲ ਤਾਂ ਸਕਦੇ ਹਾਂ ਕਿਸੇ ਨੂੰ, ਨਫ਼ਰਤ ਵੀ ਕਰ ਸਕਦੇ ਹਾਂ, ਪਰ ਉਹ ਨਫ਼ਰਤ ਸਾਡੀ ਸਾਥ ਦਿੰਦੀ ਰਹਿੰਦੀ ਹੈ ਸਾਡਾ, ਸਾਨੂੰ ਜਿਉਣਾ ਸਿਖਾਉਂਦੀ ਰਹਿੰਦੀ ਹੈ। ਹੁਣ ਫੋਰ ਐਗਜ਼ਾਮਪਲ ਮੈਨੂੰ ਕਿਸੇ ਨੇ ਕੰਮ ਤੋਂ ਕੱਢਤਾ ਵੀ ਨਹੀਂ ਤੂੰ, ਅਸੀਂ ਤੈਨੂੰ ਨਹੀਂ ਰੋਲ ਦੇਣਾ, ਕਿਸੇ ਹੋਰ ਨੂੰ ਕਰੈਕਟਰ ਦੇਣਾ ਇਹ, ਤੇ ਵੀ ਤੂੰ ਚਲਾ ਜਾ। ਜੇ ਮੈਨੂੰ ਕਹਿ ਤਾ, ਮੈਨੂੰ ਗੁੱਸਾ ਆਊਗਾ, ਗੁੱਸਾ ਆਊਗਾ, ਨਾਲ ਇੱਕ ਚੀਜ਼ ਪੈਦਾ ਹੋਊਗੀ ਵੀ ਮੈਂ ਹੁਣ ਇਹਨੂੰ ਨਾ ਕੁਛ ਵਧੀਆ ਕਰਕੇ ਦਿਖਾਉਣਾ। ਬੇਸ਼ੱਕ ਉਹਦੇ ਤੋਂ ਉਹਦੀ ਨਫ਼ਰਤ ਦੇ ਲਈ ਹੀ ਕਰਾਂ, ਪਰ ਮੇਰੇ ਅੰਦਰ ਇੱਕ ਜਜ਼ਬਾ ਪੈਦਾ ਹੋਊਗਾ ਵੀ ਮੈਂ ਕੁਛ ਕਰਨਾ। ਚੈਲੰਜ ਦੇਤਾ ਨਾ ਉਸਨੇ, ਤੇ ਜੇ ਉਹ ਖਤਮ ਹੋ ਜਾਊਗਾ ਉਸ ਤੋਂ ਬਾਅਦ ਤੇ ਮੇਰਾ ਚੈਲੰਜ ਵੀ ਖਤਮ ਹੋ ਜੂ, ਮੈਂ ਵੀ ਡਾਊਨ ਪੈ ਜਾਊਗਾ। ਸੋ ਨਫ਼ਰਤ ਮੁਹੱਬਤ ਤੁਹਾਨੂੰ ਜ਼ਿੰਦਗੀ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ।
ਅੱਗੇ ਵਧਣ ਦਾ ਤੁਹਾਨੂੰ ਹੌਸਲਾ ਮਿਲਦਾ ਇਹਦੇ ਤੋਂ।
ਵਧਣਾ ਬਿਲਕੁਲ।
ਤੁਸੀਂ ਇਸ ਚੀਜ਼ ਨੂੰ ਲੈ ਕੇ ਕਦੇ ਸੋਚਿਆ ਵੀ ਤੁਹਾਡੀ ਕਿਸਮਤ ਤੁਹਾਡੇ ਬਾਪ ਵਰਗੀ ਹੋਣੀ ਚਾਹੀਦੀ ਸੀ, ਵੀ ਤੁਹਾਡੀ ਲਾਈਫ ਦੇ ਵਿੱਚ ਦੋ ਦੋ ਔਰਤਾਂ ਆਈਆਂ, ਇੱਕ ਔਰਤ ਜਿਹੜੀ ਕਿ ਤੁਹਾਡੇ ਬਾਪ ਦੇ ਲਈ ਮਹਿਲਾਂ ਨੂੰ ਛੱਡ ਕੇ ਗਰੀਬੀ ਵੀ ਦੇਖ ਲਈ, ਤੇ ਇੱਕ ਔਰਤ ਜਿਹੜੀ ਮਹਿਲਾਂ ਦੇ ਵਿੱਚ ਵੀ ਨਾ ਰਹਿਣਾ ਕਬੂਲਿਆ ਉਹਨੇ?
ਮੇਰੇ ਬਾਪ ਦੀ ਕਿਸਮਤ ਮੈਨੂੰ ਐ ਲੱਗਦਾ ਸ਼ਾਇਦ ਮੇਰੇ ਤੋਂ ਵੀ ਜ਼ਿਆਦਾ ਜਿਹੜੀ ਆ ਉਹ ਦਰਦ ਭਰੀ ਤੇ ਖਰਾਬ ਹੈ। ਤੇ ਮੇਰੇ ਪਿਤਾ ਜੀ ਤੋਂ ਵੱਧ ਮਾੜੀ ਕਿਸਮਤ ਸੀ ਮੇਰੀ ਮਾਂ ਦੀ, ਕਿਉਂਕਿ ਮੈਂ ਮੰਨਦਾ ਹੁੰਦਾ ਕਿ ਮੈਂ ਸਭ ਤੋਂ ਅਭਾਗਾ ਪੁੱਤ ਹਾਂ। ਹਰ ਇੱਕ ਮਾਂ ਦਾ ਇੱਕ ਸੁਪਨਾ ਹੁੰਦਾ ਦੀਕਸ਼ਾ, ਵੀ ਉਹ ਚਾਹੁੰਦੀ ਹੁੰਦੀ ਹੈ ਵੀ ਜ਼ਿੰਦਗੀ 'ਚ।